ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Dhillon Rishte Wale ਤੇ। ਅੱਜ ਆਪਣੇ ਕੋਲ ਜ਼ੀਰੇ ਤੋਂ ਰਿਸ਼ਤਾ ਆ ਜੀ। ਜ਼ੀਰੇ ਦੇ ਨਾਲ ਹੀ ਪਿੰਡ ਆ, ਜੱਟ ਸਿੱਖ ਪਰਿਵਾਰ ਤੋਂ ਲੜਕਾ ਆ ਜੀ। ਲੜਕਾ ਜ਼ਮੀਨ ਆਉਂਦੀ ਆ ਲੜਕੇ ਨੂੰ ਔਰ ਨਾਲ ਸਰਵਿਸ ਸਟੇਸ਼ਨ ਦਾ ਕੰਮ ਆ ਜੀ ਉਹਦਾ। ਦੋ ਭਰਾ ਨੇ, ਵੱਡਾ ਭਰਾ ਮੈਰਿਡ ਆ ਔਰ ਉਹਦੇ ਮੰਮੀ ਪਾਪਾ ਨੇ ਫੈਮਿਲੀ ਵਿੱਚ ਔਰ ਦੋਨੋਂ ਭਰਾ ਨੇ। ਔਰ ਲੜਕਾ ਬਹੁਤ ਵਧੀਆ ਆ ਅਤੇ ਏਜ ਉਹਦੀ 30 ਤੋਂ ਉੱਪਰ ਆ ਔਰ ਉਹਨਾਂ ਲਈ ਕੋਈ ਲੜਕੀ ਚਾਹੀਦੀ ਹੈ ਜੀ, ਘਰ ਬਾਰ ਸੰਭਾਲਣ ਵਾਲੀ ਲੜਕੀ ਹੋਵੇ। ਪਰਿਵਾਰ ਬਹੁਤ ਵਧੀਆ ਆ ਉਹਨਾਂ ਦਾ, ਲੜਕੇ ਦਾ ਨੇਚਰ ਬਹੁਤ ਜ਼ਿਆਦਾ ਵਧੀਆ ਆ। ਅਤੇ ਕੋਈ ਵੀ ਐਵੇਂ ਦਾ ਹੋਵੇ ਰਿਸ਼ਤਾ ਤਾਂ ਤੁਸੀਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਜੀ। ਕੰਮਕਾਰ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਜੀ ਉਹਨਾਂ ਨੂੰ, ਜੱਟ ਸਿੱਖ ਪਰਿਵਾਰ ਤੋਂ। ਕੋਈ ਵੀ ਐਵੇਂ ਦਾ ਹੋਵੇ ਤਾਂ ਤੁਸੀਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਜੀ। ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਆ ਜੀ। ਆਪਣੀ ਵੀਡੀਓ ਦੀ ਸਪੋਰਟ ਕਰਿਆ ਕਰੋ ਜੀ। Thank you so much.